ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੀ ਸੁਰੱਖਿਆ ਨੂੰ ਲੈ ਕੇ। ਵੈਸੇ ਤਾਂ ਪਠਾਨਕੋਟ ਦੀ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਪਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਸ ਸਮੇਂ ਅਸੀਂ ਖੜ੍ਹੇ ਹਾਂ ਪਠਾਨਕੋਟ ਦਾ ਜਿਹੜਾ ਹਲਕਾ ਭੋਆ ਦਾ ਹੈਗਾ, ਕਥਲੌਰ ਪੁਲ ਦੇ ਲਾਗੇ ਰਾਵੀ ਦਰਿਆ ਵਗਦਾ, ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਹ ਰਾਵੀ ਦਰਿਆ ਹੈਗਾ। ਦੱਸ ਦਈਏ ਕਿ ਇਸ ਤੋਂ ਕੁਝ ਹੀ ਦੂਰੀ ਤੋਂ ਇੱਕ ਪਿੰਡ ਪੈਂਦਾ, ਗੱਜੂ ਜਿਹੜਾ ਹੈਗਾ ਪਿੰਡ ਪੈਂਦਾ। ਦੱਸ ਦਈਏ ਕਿ ਉੱਥੇ ਇੱਕ ਨਿੱਜੀ ਜ਼ਮੀਨ ਦਾ ਮਾਲਕ ਹੈਗਾ, ਜਿਹਦੇ ਵੱਲੋਂ ਰਾਵੀ ਦਰਿਆ ਦੇ ਵਿੱਚ ਅਵੈਧ ਰਸਤਾ ਜਿਹੜਾ ਬਣਾਇਆ ਹੋਇਆ ਸੀਗਾ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਸਕਰੀਨ ਤੇ ਦੂਸਰੇ ਪਾਸੇ ਕਿ ਉੱਥੇ ਅਵੈਧ ਰਸਤਾ ਜਿਹੜਾ ਪੈਪਾਂ ਪਾ ਕੇ ਬਣਾਇਆ ਸੀਗਾ। ਦੱਸ ਦਈਏ ਕਿ ਨਾਲ ਸਰਹੱਦ ਲੱਗਦੀ ਹੈ, ਬਾਰਡਰ ਵੀ ਲੱਗਦਾ। ਕਹਿ ਸਕਦੇ ਇੱਥੋਂ ਕਦੇ ਵੀ ਕੋਈ ਸ਼ਰਾਰਤੀ ਜਿਹੜਾ ਤੱਤਵ ਸੀਗਾ, ਅਨਸਰ ਸੀਗਾ, ਕੋਈ ਕਿਸੇ ਸ਼ਰਾਰਤ ਨੂੰ, ਵਾਰਦਾਤ ਨੂੰ ਅੰਜਾਮ ਵੀ ਦੇ ਸਕਦਾ ਸੀਗਾ। ਲੇਕਿਨ ਸਮੇਂ ਰਹਿੰਦੇ ਪ੍ਰਸ਼ਾਸਨ ਨੂੰ ਪਤਾ ਲੱਗਾ, ਪੁਲਿਸ ਨੂੰ ਪਤਾ ਲੱਗਾ ਤੇ ਪੁਲਿਸ ਵੱਲੋਂ ਆ ਕੇ ਮੌਕੇ ਤੇ ਜਿਹੜੀਆਂ ਇਹ ਪਾਈਪਾਂ ਜਿਹੜੀਆਂ ਪੁੱਟ ਦਿੱਤੀਆਂ ਗਈਆਂ, ਰਸਤਾ ਜਿਹੜਾ ਪੁੱਟ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਜਿਹੜਾ ਇੱਥੇ ਸੁਰੱਖਿਆ ਨੂੰ ਲੈ ਕੇ ਕਹਿ ਸਕਦੇ ਹਾਂ, ਅਣਗਹਿਲੀ ਵੀ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਸੀਗੀ। ਇਸ ਜਿਹੜਾ ਜ਼ਮੀਨ ਮਾਲਕ ਸੀਗਾ, ਇਹਦੇ ਵੱਲੋਂ ਜਿਹੜੀ ਬੜੀ ਵੱਡੀ ਜਿਹੜੀ ਹੈ ਇੱਕ ਕਹਿ ਸਕਦੇ ਹਾਂ ਉਹ ਕੰਮ ਕੀਤਾ ਸੀਗਾ ਗੈਰ ਕਾਨੂੰਨੀ। ਇਸ ਨੂੰ ਲੈ ਕੇ ਜਿਹੜੇ ਸਾਡੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ ਹੈਗੇ ਆ, ਉਹਨੇ ਵੀ ਕਈ ਤਰ੍ਹਾਂ ਦੇ ਜਿਹੜੇ ਸਵਾਲ ਉਠਾਏ ਨੇ ਕਿ ਜਿਹੜਾ ਨਜਾਇਜ਼ ਰਸਤਾ ਕੱਢਿਆ ਗਿਆ ਸੀਗਾ, ਜਿਹੜਾ ਇੱਕ ਵਿਅਕਤੀ ਸੀਗਾ ਜ਼ਮੀਨ ਦਾ ਮਾਲਕ, ਜਿਹਨੇ ਇਹ ਕੰਮ ਕੀਤਾ ਸੀਗਾ, ਕਿਤੇ ਨਾ ਕਿਤੇ ਸੁਰੱਖਿਆ ਦੇ ਵਿੱਚ ਚੂਕ ਹੋ ਸਕਦਾ, ਉਹਦੇ ਉੱਤੇ ਪੁਲਿਸ ਵੱਲੋਂ ਸਖਤ ਦੀ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਚਾਹੇ ਪਾਈਪਾਂ ਜਿਹੜੀਆਂ ਉੱਥੋਂ ਚੁੱਕ ਦਿੱਤੀਆਂ ਗਈਆਂ, ਰਸਤਾ ਜਿਹੜਾ ਪੁੱਟ ਦਿੱਤਾ ਗਿਆ, ਲੇਕਿਨ ਇਸ ਸ਼ਖਸ ਦੇ ਉੱਤੇ ਜਿਹੜੀ ਆ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਜੋ ਦੁਬਾਰਾ ਭਵਿੱਖ ਦੇ ਵਿੱਚ ਇੱਦਾਂ ਦਾ ਕੋਈ ਬੰਦਾ ਜਿਹੜਾ ਇੱਦਾਂ ਦਾ ਕੰਮ ਨਾ ਕਰ ਸਕੇ। ਦੱਸ ਦਈਏ ਕਿ ਦੂਸਰੇ ਪਾਸੇ ਜਦੋਂ ਇਸ ਮਾਮਲੇ ਸੰਬੰਧੀ ਡੀਐਸਪੀ ਹਰਕ੍ਰਿਸ਼ਨ ਜੀ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਵੀ ਸਾਫ਼ ਕਿਹਾ ਕਿ ਮਾਈਨਿੰਗ ਵਿਭਾਗ ਨੂੰ ਸੂਚਿਤ ਕੀਤਾ ਗਿਆ ਸੀਗਾ ਤੇ ਜਿਹੜਾ ਰਸਤਾ ਜਿਹੜਾ ਉਖਾੜ ਦਿੱਤਾ ਗਿਆ, ਪਰ ਉਹਨਾਂ ਵੱਲੋਂ ਫਿਰ ਵੀ ਜਾਂਚ ਕੀਤੀ ਜਾ ਰਹੀ ਹੈ। ਮਾਈਨਿੰਗ ਵਿਭਾਗ ਵੱਲੋਂ ਵੀ ਜੇ ਕੋਈ ਸ਼ਿਕਾਇਤ ਆਉਂਦੀ ਹੈ, ਉਸ ਵਿਅਕਤੀ ਤੇ ਵੀ ਜਿਹੜਾ ਮਾਮਲਾ ਦਰਜ ਕੀਤਾ ਜਾਏਗਾ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਨਾਲ ਕੀਤੀ ਹੋਈ, ਕੀ ਕਹਿਣਾ ਉਹਨਾਂ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਜਿਹੜੇ ਦਰਿਆ ਹੈਗਾ, ਦਰਿਆ ਦੇ ਵਿੱਚ ਤੁਸੀਂ ਗਏ ਸੀਗੇ, ਉੱਥੇ ਦੇਖਿਆ ਕਿ ਪਾਈਪਾਂ ਪਈਆਂ ਹੋਈਆਂ, ਅਵੈਧ ਰਸਤਾ ਬਣਿਆ ਹੋਇਆ। ਲੱਗਦਾ ਨਹੀਂ ਉਹ ਕੱਲ੍ਹ ਨੂੰ ਵੱਡਾ ਇੱਕ ਖਤਰਾ ਵੀ ਬਣ ਸਕਦਾ, ਜਿੱਥੇ ਨਜਾਇਜ਼ ਮਾਈਨਿੰਗ ਤੇ ਕੀਤੀ ਜਾ ਰਹੀ ਉਸ ਰਸਤੇ ਤੋਂ, ਕੱਲ੍ਹ ਨੂੰ ਨਾਲ ਬਾਰਡਰ ਲੱਗਦਾ, ਲੱਗਦਾ ਨਹੀਂ ਕੋਈ ਉਹੋ ਜਿਹਾ ਸ਼ਰਾਰਤੀ ਅਨਸਰ ਵੀ ਇਸ ਤੋਂ ਕ੍ਰਾਸ ਕਰਕੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ?
ਦੇਖੋ, ਪਹਿਲੀ ਗੱਲ ਤੇ ਇਹ ਹੈ, ਅੱਜ ਮੈਂ ਦੇਖ ਕੇ ਆਇਆ, ਪ੍ਰਸ਼ਾਸਨ ਜਿਹੜਾ ਹੈ, ਪੰਜਾਬ ਪੁਲਿਸ, ਉਹ ਅੱਜ JCB ਤੇ ਹਾਈਡਰਾ ਲੈ ਕੇ ਪਾਈਪਾਂ ਪੁੱਟ ਰਹੀ ਹੈ। ਤੇ ਬੜੇ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਪਈ ਹੈ ਵੀ ਜਿਸ ਵੇਲੇ ਪਾਈਪਾਂ ਪਈਆਂ, ਕੋਈ ਸੂਈ ਤੇ ਹੈ ਨਹੀਂ ਵੀ 1 ਮਿੰਟ 'ਚ ਰੱਖੀ ਗਈਆਂ। ਇਹਨੂੰ ਪਾਉਂਦੇ ਪਾਉਂਦੇ 2, 3, 4 ਦਿਨ ਲੱਗੇ ਹੋਣਗੇ ਤੇ ਉਸ ਵੇਲੇ ਪੁਲਿਸ ਸੁੱਤੀ ਸੀ। ਫਿਰ ਇਹਨਾਂ ਨੂੰ ਪੁੱਛਿਆ ਜਾਏ ਵੀ ਜਿਸ ਆਦਮੀ ਨੇ ਪਾਈਪਾਂ ਪਾਈਆਂ ਨੇ, ਕਿਆ ਉਹਨੇ ਪ੍ਰਸ਼ਾਸਨ ਕੋਲੋਂ ਜਾਂ BSF ਕੋਲੋਂ ਕੋਈ ਪਰਮਿਸ਼ਨ ਲਈ ਹੈ ਕੋਈ? ਜਦ ਕਿ ਇਹ ਏਰੀਆ ਜਿਹੜਾ ਹੈ, ਇਹ BSF ਦੇ ਏਰੀਏ 'ਚ ਆਉਂਦਾ ਹੈ ਤੇ ਕਿਆ ਨਾ ਉਹਨਾਂ ਕੋਲ ਪਰਮਿਸ਼ਨ ਲਈ ਹੈ? ਆਲਰੇਡੀ ਬਿਲਕੁਲ ਲਾਗੇ ਜੰਮੂ ਐਂਡ ਕਸ਼ਮੀਰ ਪੈ ਰਿਹਾ, ਪਾਕਿਸਤਾਨ ਲਾਗੇ ਪੈ ਰਿਹਾ, ਹਾਲਾਤ ਇੰਨੇ ਖਰਾਬ ਹੈ ਔਰ ਇਹਦੀ ਇੱਕ ਚੋਰੀ ਦਾ ਅੱਡਾ ਬਣਾਤਾ, ਇੱਕ ਸਮਗਲਿੰਗ ਦਾ ਅੱਡਾ ਬਣਾਤਾ। ਤੇ ਰਾਤ ਨੂੰ ਆਤੰਕਵਾਦੀ ਜਿਹੜਾ ਮਰਜ਼ੀ ਲੰਘ ਜੇ, ਜਿਹੜਾ ਮਰਜ਼ੀ ਚਿੱਟਾ ਲੈ ਜੇ, ਜਿਹੜਾ ਮਰਜ਼ੀ ਤਸਕਰੀ ਕਰ ਲੇ। ਮੇਰੇ ਹਿਸਾਬ ਨਾਲ ਮੈਂ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਸਖਤ ਤੇ ਸਖਤ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ। ਜਿਹੜੇ ਬੰਦੇ ਨੇ ਪਾਈਪਾਂ ਪਾਈਆਂ ਨੇ, ਉਸ ਬੰਦੇ ਨੂੰ ਉੱਤੇ ਜਿਹੜਾ ਵੀ ਐਕਸ਼ਨ ਬਣਦਾ ਉਹ ਲੈਣਾ ਚਾਹੀਦਾ। ਧਾਰਾ ਤਗੜੀ ਲਾ ਕੇ ਉਹਨੂੰ ਅੰਦਰ ਠੋਕਣਾ ਚਾਹੀਦਾ। ਮੁੜ ਕੇ ਕੋਈ ਬੰਦਾ ਜੁਰਤ ਨਾ ਕਰੇ ਵੀ ਇਸ ਤਰ੍ਹਾਂ ਦੇ ਕੰਮ ਕਰਨ ਲਈ। ਇਸ ਕਰਕੇ ਮੇਰੀ ਸੋਚ ਦੇ ਮੁਤਾਬਕ ਇਹਦੇ ਵਿੱਚ ਕੋਈ ਬੰਦੇ ਵੀ ਰਲੇ ਹੋ ਸਕਦੇ ਆ।
ਸਰ, ਇੱਕ ਤਾਰਾਗੜ੍ਹ ਦੇ ਜੋ ਮਾਮਲਾ ਆਇਆ ਸੀਗਾ, ਗੱਜੂ ਪਿੰਡ ਹੈਗਾ, ਉੱਥੇ ਇੱਕ ਨਿੱਜੀ ਜ਼ਮੀਨ ਦਾ ਮਾਲਕ ਹੈਗਾ ਜਿਹਦੇ ਵੱਲੋਂ ਦਰਿਆ ਦੇ ਵਿੱਚ ਪਾਈਪਾਂ ਪਾ ਕੇ ਇੱਕ ਅਵੈਧ ਰਸਤਾ ਬਣਾਇਆ ਸੀਗਾ। ਲੱਗਦਾ ਨਹੀਂ ਸੁਰੱਖਿਆ ਨੂੰ ਲੈ ਕੇ?
ਉਹਦੇ ਖਿਲਾਫ ਮਾਈਨਿੰਗ ਦੀਆਂ ਸ਼ਿਕਾਇਤਾਂ ਸੀ ਕਾਫੀ। ਉਹਨੇ ਆਪਣੀ ਜਿਹੜੀ ਜ਼ਮੀਨ ਦੇ ਵਿੱਚ ਉਹ ਨਜਾਇਜ਼ ਜਿਹੜਾ ਪਾਈਪ ਪਾ ਕੇ ਰਸਤਾ ਬਣਾਇਆ ਸੀ, ਜਿਹਨੂੰ ਮਾਈਨਿੰਗ ਦੇ ਆਪਣੇ ਆਫੀਸਰ ਨੇ ਉਹਨਾਂ ਨੇ ਨਿਸ਼ਾਨਦੇਹੀ ਕੀਤੀ ਤੇ ਉਹਨਾਂ ਦੀ ਨਿਸ਼ਾਨਦੇਹੀ ਤੇ ਉਹ ਜਿਹੜਾ ਉਹਨੂੰ ਪਟਵਾਇਆ ਗਿਆ, ਕਿਉਂਕਿ ਇਹ ਆਪਣਾ ਬਾਰਡਰ ਏਰੀਆ ਇੱਕ ਸੁਰੱਖਿਆ ਦਾ ਵਿਸ਼ਾ ਹੈ। ਇਸ ਕਰਕੇ ਜਿਹੜੀਆਂ ਪਾਈਪਾਂ ਸੀ ਉਹ ਮਾਈਨਿੰਗ ਦੇ ਡਿਪਾਰਟਮੈਂਟ ਤੋਂ ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਉਹਦੀਆਂ ਪਟਾਈਆਂ ਗਈਆਂ ਸੀ।
ਸਰ, ਕੀ ਕਾਰਵਾਈ ਵੀ ਕੀਤੀ ਜਾਏਗੀ ਉਸ ਨਿੱਜੀ ਬੰਦੇ ਤੇ?
ਉਹਦੇ ਸੰਬੰਧ ਵਿੱਚ ਜੋ ਮਾਈਨਿੰਗ ਅਫਸਰ ਸਾਨੂੰ ਲਿਖ ਕੇ ਦੇਗਾ, ਅਸੀਂ ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।